ਸਤਿ ਸ਼੍ਰੀ ਅਕਾਲ ਜੀ, ਮੈਂ ਸੰਦੀਪ ਸਿੰਘ। ਮੇਰੇ ਨਾ ਪਿੱਠ ਦੇ ਪਿੱਛੇ ਦਰਦ, 3-4 ਸਾਲ ਤੋਂ ਪਿੱਠ ਦੇ ਪਿੱਛੇ ਦਰਦ ਸੀਗਾ। ਕਾਫੀ ਡਾਕਟਰਾਂ ਦੇ ਕੋਲੋਂ ਮੈਂ ਬਹੁਤ ਇਲਾਜ ਕਰਵਾਇਆ, ਜਿਹਦੇ ਵਿੱਚ ਮੈਨੂੰ ਕੋਈ ਡਾਕਟਰ ਕਿਸੇ ਤਰ੍ਹਾਂ ਦੀ ਜਾਣਕਾਰੀ ਦਿੰਦਾ ਸੀ, ਕੋਈ ਕਿਸੇ ਤਰ੍ਹਾਂ ਦੀ, ਕੋਈ ਕਹਿੰਦਾ ਸੀ ਆਪਰੇਸ਼ਨ ਕਰਨਾ ਪਵੇਗਾ, ਕੋਈ ਕਹਿੰਦਾ ਸੀਗਾ ਕਿ ਆਪਣੇ ਆਪਣੇ ਸੁਝਾਅ ਮਤਲਬ ਹਰੇਕ ਬੰਦੇ ਨੇ ਦਿੱਤੇ। ਇੱਕ ਮੇਰਾ ਦੋਸਤ ਸੀਗਾ ਸੁੰਦਰ ਨਗਰ, ਇੱਥੇ ਨੇੜੇ ਹੀ ਆਪਣੇ, ਉਹਨਾਂ ਨੇ ਮੈਨੂੰ ਕਿਹਾ ਡਾਕਟਰ ਸ਼ਾਰਦਾ ਬਾਰੇ, ਉਹਨਾਂ ਦੀ ਐਡ ਊਡ ਦੇਖੀ ਉਹਨਾਂ ਨੇ। ਉਹਨਾਂ ਨੇ ਕਿਹਾ ਡਾਕਟਰ ਸ਼ਾਰਦਾ ਦੇ ਕੋਲ ਜਾ ਕੇ ਇੱਕ ਵਾਰੀ ਤੁਸੀਂ ਸਲਾਹ ਕਰੋ ਕਿ ਕਿਵੇਂ ਦਾ ਤੁਹਾਡਾ ਜਿਹੜਾ ਦਰਦ ਆ, ਇਹ ਕਿਵੇਂ ਹਟ ਸਕਦਾ। ਫਿਰ ਮੈਂ ਇਹਨਾਂ ਦੇ ਕੋਲ ਆਇਆ, ਪੁੱਛਦਾ ਪੁਛਾਉਂਦਾ ਮੈਂ ਇਹਨਾਂ ਦੇ ਕੋਲ, ਸ਼ਾਰਦਾ ਡਾਕਟਰ ਦੇ ਕੋਲ ਪਹੁੰਚਿਆ ਤੇ ਇਹਨਾਂ ਨੇ ਮੈਨੂੰ ਆਪਰੇਸ਼ਨ ਤੋਂ ਬਚਾ ਲਿਆ। 3-4 ਮਹੀਨੇ ਦੀ ਇਹਨਾਂ ਨੇ ਵੈਲਿਡਿਟੀ ਦਿੱਤੀ ਸੀ ਮੈਨੂੰ ਕਿ ਟਾਈਮ ਲੱਗੂਗਾ 3-4 ਮਹੀਨੇ, ਪਰ ਅੱਜ ਮੈਂ ਬਿਲਕੁਲ ਓਕੇ ਆ ਜੀ। 2 ਮਹੀਨੇ ਲੱਗੇ ਮੈਨੂੰ ਦਵਾਈ 'ਚ। 2 ਮਹੀਨਿਆਂ ਦੀ ਜਿਹੜੀ ਮੈਂ ਦਵਾਈ ਖਾਧੀ, ਅੱਜ ਮੈਂ ਬਿਲਕੁਲ ਪਿੱਠ ਮੇਰੀ ਜਿਹੜੀ ਆ ਉਹ ਬਿਲਕੁਲ ਓਕੇ ਆ। ਇਸ ਕਰਕੇ ਮੈਂ ਡਾਕਟਰ ਸ਼ਾਰਦਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ। ਸਤਿ ਸ਼੍ਰੀ ਅਕਾਲ ਜੀ।